नमस्कार, मैं हूं आपके साथ हर्षिता और आप देख रहे हैं Read News. शेरपुर शरीफ में अध्यात्म और आस्था का एक बड़ा आयोजन देखने को मिला, जहां साईं ज्योत अली शाह सरकार चिश्ती साबरी गद्दी बाबा शेख फरीद जी की याद में वार्षिक मेला बड़े धूमधाम से मनाया गया। साईं तरसेम शाह सरकार जी और माता सुरजीत कौर सरकार जी की दया से इस मेले का आयोजन पूरे भक्ति भाव और उत्साह के साथ किया गया। इस 3 दिवसीय मेले का संचालन सज्जाद नशीन साईं सोनू शाह जी और साईं मोनू शाह सरकार जी के नेतृत्व में संपन्न हुआ। शनिवार 21 जून को मेले के तीसरे और अंतिम दिन श्रद्धालुओं की भारी भीड़ उमड़ी। दरबार में सुबह से ही भक्तों की लंबी कतारें देखी गई, जो साईं सरकार के दरगाह पर चादर चढ़ाने और आशीर्वाद प्राप्त करने पहुंचे थे। मेले में सूफी कलाम, कव्वाली और लंगर जैसे आयोजन भी हुए, जिनमें भक्तों ने बड़े श्रद्धा भाव से भाग लिया। साईं सरकार के इस वार्षिक मेले ने एक बार फिर श्रद्धा, एकता और आध्यात्मिकता का अद्भुत संदेश दिया। Read News की टीम इस आयोजन की झलक आप तक पहुंचा रही है। Read News, सच्ची खबर सबसे पहले।
ਪੀਰ ਜੋਤ ਸ਼ਾਹ ਰਹਿਮਤੁੱਲਾਹ ਅਲੈਹ ਦੀ ਬਾਰਗਾਹ ਦੇ ਵਿੱਚ ਮਨਾਇਆ ਗਿਆ। ਇੱਥੇ ਦੇਸ਼ ਵਿਦੇਸ਼ਾਂ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ ਵਾ, ਜਿੰਨੇ ਵੀ ਪੱਤਰਕਾਰ ਵੀਰ ਆਏ ਆ, ਜਿੰਨੇ ਵੀ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਵੀ ਆਪਣੀ ਵੀਰ ਆਏ ਆ, ਔਰ ਜਿੰਨੇ ਵੀ ਇਸ ਮੇਲੇ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਨ੍ਹਾਂ ਨੇ ਵੀ ਸੇਵਾ ਕੀਤੀ ਆ, ਅਸੀਂ ਆਪ ਸਭ ਦੋਸਤਾਂ ਦਾ, ਯਾਰਾਂ ਦੋਸਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਦਾ ਧੰਨਵਾਦੀ ਹਾਂ। ਹਜ਼ੂਰ ਸਾਈਂ ਜੋਤ ਸ਼ਾਹ ਸਰਕਾਰ ਆਪ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਇਹ ਜਿਹੜਾ ਮੇਲਾ ਆ, ਇਹ ਹਰ ਸਾਲ ਹੀ 21 ਭਾਦੋ, ਇਹ ਜੋ ਮੇਲਾ ਹੈ ਹਰ ਸਾਲ ਹੀ 5, 6, 7 ਹਾੜ ਨੂੰ ਮਨਾਇਆ ਜਾਂਦਾ ਆ। ਇਹ ਮੇਲਾ ਬਾਬਾ ਜੋਤ ਅਲੀ ਸ਼ਾਹ ਸਰਕਾਰ ਆਪ ਖੁਦ ਕਰਾਇਆ ਕਰਦੇ ਸਨ। 5, 6 ਹਾੜ ਨੂੰ ਬਾਬਾ ਪਾਲਦਾਸ ਸਰਕਾਰ ਇਸ ਦੁਨੀਆ ਤੋਂ ਬਾਰਗਾਹ ਇਲਾਹੀ ਨੂੰ 1926 ਦੇ ਵਿੱਚ ਗਏ ਆ। ਉਹਨਾਂ ਦੇ ਜਾਣ ਤੋਂ ਬਾਅਦ ਪੀਰ ਜੋਤ ਅਲੀ ਸ਼ਾਹ ਸਰਕਾਰ ਇਹ ਮੇਲਾ ਕਰਾਇਆ ਕਰਦੇ ਸਨ। 21 ਭਾਦੋ 1932 ਨੂੰ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਬਾਰਗਾਹ ਇਲਾਹੀ ਗਏ ਆ। ਉਹਨਾਂ ਦਾ ਜੋ ਮੇਲਾ ਹੈ, ਉਰਸ ਹੈ, ਉਹ 21 ਭਾਦੋ 5 ਸਤੰਬਰ ਨੂੰ ਮਨਾਇਆ ਜਾਂਦਾ ਆ। ਇਹ ਜੋ ਮੇਲਾ 5, 6 ਹਾੜ ਦਾ, ਇੱਕ ਗੁਰੂ ਆਪਣੀ ਚੇਲੇ ਦਾ ਮੇਲਾ ਕਰਵਾਇਆ ਕਰਦਾ ਸੀ। ਇਹ ਪੀਰੀ ਮੁਰੀਦੀ ਦੇ ਸਿਲਸਿਲੇ ਦੀ ਗੱਲ ਆ ਅਤੇ ਪਿਆਰ ਦੀ ਗੱਲ ਆ। ਅਤੇ ਹਜ਼ਰਤ ਬਾਬਾ ਪਾਲਦਾਸ ਸਰਕਾਰ ਕਹਿੰਦੇ ਹੁੰਦੇ ਸਨ ਬਾਬਾ ਜੋਤੀ ਸ਼ਾਹ ਸਰਕਾਰ ਨੂੰ ਕਿ ਜਦੋਂ ਸਰਕਾਰ ਮੇਲਾ ਜਿਹੜਾ ਇਹ ਤੁਹਾਡਾ ਹੈਗਾ ਆ, ਕਹਿੰਦੇ ਪਾਲਿਆ ਮੇਲਾ ਤੇਰਾ ਹੋਊ, ਨਾ ਮੇਰਾ ਚੱਲੂ, ਤੇ ਤੇਰੀ ਮੇਰੀ ਇੱਕ ਜੋਤ ਹੋ ਗਈ ਆ, ਅੱਜ ਤੋਂ ਬਾਅਦ ਤੇਰਾ ਮੇਲਾ ਚੱਲੂਗਾ, ਨਾ ਮੇਰਾ ਚੱਲੂ। ਸਾਡੇ ਜਿਹੜੇ ਚਾਹੁਣ ਵਾਲੇ ਆ ਸੰਗਤ ਆ, ਵਾਰ-ਵਾਰ ਨਹੀਂ ਆ ਸਕਦੇ, ਇਸ ਕਰਕੇ ਅੱਜ ਤੋਂ ਮੇਲਾ ਤੇਰਾ ਆ ਤੇ ਨਾ ਸਾਡਾ ਚੱਲੂਗਾ। ਆ ਉਸ ਦਿਨ ਤੋਂ ਲੈ ਕੇ ਅੱਜ ਤਾਈਂ ਇਹ ਦਿਨ ਜਿਹੜਾ ਆ 1926 ਤੋਂ ਲੈ ਕੇ ਅੱਜ ਤਾਈਂ ਸਾਲਾਨਾ ਉਰਸ ਮਨਾਇਆ ਜਾਂਦਾ ਆ। ਕਿਸੇ ਤਰ੍ਹਾਂ ਦਾ ਵੀ ਮਾਹੌਲ ਹੋਏ, ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੋਏ, ਇਹ ਵੀ ਬੜਾ ਵਧੀਆ ਸੰਗਤ ਆਪਣਾ ਆਣ ਕੇ ਮੱਥਾ ਸਲਾਮ ਪੇਸ਼ ਕਰਦੀਆਂ ਨੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ।
ਸ਼ਾਹ ਸਰਕਾਰ ਚਿਸ਼ਤੀ ਸਾਬਰੀ ਗੱਦੀ ਬਾਬਾ ਸ਼ੇਖ ਫਰੀਦ ਜੀ ਵਿਖੇ ਸਾਲਾਨਾ ਮੇਲਾ 19, 20, 21 ਜੂਨ ਨੂੰ ਬਹੁਤ ਹੀ ਧੂਮਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਵਿੱਚ Punjab, ਯੂਪੀ, ਦਿੱਲੀ, ਬਿਹਾਰ ਤੋਂ ਸੰਗਤਾਂ ਆਈਆਂ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਉਰਸ ਮੁਬਾਰਕ ਦੇ ਵਿੱਚ ਕਵਾਲ ਪਾਰਟੀਆਂ, ਰਾਂਝਣ ਅਲੀ, ਅਸ਼ਰਫ ਸਾਬਰੀ, ਗੁਰਮੇਜ ਬਖਸ਼ੀ, ਲਾਡੀ ਇਕਬਾਲ, ਅਮਰ ਦੀਵਾਨਾ ਪਾਰਟੀਆਂ ਨੇ ਆ ਕੇ ਤੇ ਹੋਰ 20 ਤੋਂ 25 ਪਾਰਟੀਆਂ ਨੇ ਆ ਕੇ ਸਾਈਂ ਜੋਤ ਅਲੀ ਸ਼ਾਹ ਸਰਕਾਰ ਦਾ ਗੁਣਗਾਨ ਕੀਤਾ ਤੇ ਮੇਲੇ ਦੇ ਵਿੱਚ ਰੌਣਕਾਂ ਲਾਈਆਂ। ਇਸ ਮੇਲੇ ਦੇ ਵਿੱਚ ਭੰਗੜਾ ਗਰੁੱਪ ਮੁਕੇਰੀਆਂ ਵੱਲੋਂ ਭੰਗੜਾ ਪੇਸ਼ ਕੀਤਾ ਗਿਆ। ਹਾਂ।